ਇਨਸਾਨੋ, ਇਨਸਾਨੋ, China dor ਨੇ ਸਾਡੀ ਆਜ਼ਾਦੀ ਖਤਮ ਕਰਤੀ, ਸਾਡੀ ਆਜ਼ਾਦੀ ਖਤਮ ਕਰਤੀ। ਸਾਡੇ ਲੱਤਾਂ 'ਚ ਫਸ ਜਾਂਦੀ ਹੈ, ਪਤਾ ਨਹੀਂ ਕਿੰਨੇ ਕੁ ਤੜਫ ਤੜਫ ਕੇ ਪੰਛੀ ਮਰਦੇ ਨੇ। ਸਾਡੇ ਤੇ ਰਹਿਮ ਕਰੋ। ਤੁਸੀਂ ਆਪਣੇ ਸਵਾਰਥ ਪਿੱਛੇ, ਆਪਣੇ ਸ਼ੌਂਕ ਪਿੱਛੇ ਸਾਡੀ ਜਾਨਾਂ ਦੇ ਮਗਰ ਪਏ ਹੋ। ਇਨਸਾਨੋ, ਤਰਸ ਕਰੋ। ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਬੰਦਾ ਬੰਦੇ ਦੇ ਕੰਮ ਨ ਆਵੇ, ਬੰਦਾ ਬੰਦੇ ਦੇ ਕੰਮ ਨ ਆਵੇ, ਖਬਰ ਕਿੱਧਰ ਉਲਝੀ ਜਾਵੇ। ਜੀਣਾ ਵੀ ਕੀ ਜੀਣਾ ਇੱਥੇ, ਜੀਣਾ ਵੀ ਕੀ ਜੀਣਾ ਇੱਥੇ, ਦੁਨੀਆ ਬਣ ਗਈ ਨੋਟਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮਤ ਬਦਲ ਦੇ ਲੋਕਾਂ ਦੀ।
China dor 'ਚ ਲਿਪਟਿਆ ਹੋਇਆ ਇਹ ਸ਼ਖਸ ਕਬੂਤਰ ਬਣਿਆ ਹੈ ਤੇ ਹੌਲੀ-ਹੌਲੀ ਦਮ ਤੋੜਨ ਦੀ ਐਕਟਿੰਗ ਕਰਦਾ ਹੈ, ਤਾਂ ਜੋ ਲੋਕਾਂ ਨੂੰ ਸੁਨੇਹਾ ਮਿਲ ਸਕੇ ਕਿ ਪਤੰਗ ਉਡਾਉਣ ਵੇਲੇ ਇਸਤੇਮਾਲ ਕੀਤੀ ਜਾਂਦੀ China dor ਨਾ ਸਿਰਫ ਮਾਸੂਮ ਪੰਛੀਆਂ ਦੀ ਜਾਨ ਲੈਂਦੀ ਹੈ, ਸਗੋਂ ਬੱਚਿਆਂ ਲਈ ਵੀ ਘਾਤਕ ਹੈ। ਇਹ ਇਨਸਾਨੀ ਜ਼ਿੰਦਗੀਆਂ ਤੇ ਵੀ ਭਾਰੀ ਪੈਂਦੀ ਹੈ।
ਆਪਣੇ ਸਵਾਰਥ ਵਾਸਤੇ ਇੱਕ ਚਾਈਨਾ ਦੀ ਡੋਰ ਨੂੰ, ਡੋਰ ਨਾਲ ਪਤੰਗ ਚੜਾਉਂਦੇ ਆ, ਉਹਦੇ ਵਿੱਚ ਬਹੁਤ ਜੀਵ ਫਸ ਜਾਂਦੇ ਨੇ, ਜਾਨਵਰ, ਪੰਛੀ।
ਪੰਛੀ।
ਤੇ ਜਿਨ੍ਹਾਂ ਦਾ ਪਤਾ ਹੁੰਦਾ ਆਪਾਂ ਨੂੰ, ਪੰਛੀ ਤੋਂ ਆਪਾਂ ਕੱਢ ਵੀ ਲੈਂਦੇ ਆ। ਮੈਂ ਇੱਕ ਵਾਰੀ, ਮੇਰੇ ਯਾਦ ਹੈ, ਪੰਛੀ ਪਿਆ ਸੀ ਬਹੁਤ ਖੇਤਾਂ ਦੇ ਵਿੱਚ, ਉਹ ਵਿਚਾਰਾ ਲੜ ਕੇ ਮਰਿਆ ਪਿਆ ਸੀ।
ਅੱਛਾ ਜੀ।
ਕਿਉਂਕਿ ਮੈਂ ਬੇਨਤੀ ਅਪੀਲ ਕਰਨਾ ਚਾਹੁੰਦਾ ਪੂਰੇ ਭਾਰਤ ਨੂੰ, punjab ਨੂੰ ਵੀ ਇਹ ਜਿਹੜੀ ਚਾਈਨਾ ਦੀ ਡੋਰ ਹੈ ਵੀ ਇਹਨੂੰ ਬੰਦ ਹੋਣੀ ਚਾਹੀਦੀ ਹੈ ਇਹ ਬਿਲਕੁਲ, ਕਿਉਂਕਿ ਇਹ ਜਾਨਵਰ ਨੇ ਜਿਹੜੇ ਜਿਹੜੇ ਜੀਵ ਪੰਛੀ, ਇਹਨਾਂ ਦੀ ਵੀ ਜ਼ਿੰਦਗੀ। ਅਸੀਂ ਆਪਣੇ ਸ਼ੌਂਕ ਵਾਸਤੇ, ਸਵਾਰਥ ਵਾਸਤੇ ਕਿੱਡੀ ਬੜੀ ਘਟੀਆ ਕੰਮ ਕਰ ਰਹੇ ਹਾਂ। ਇੰਨੀ ਖਤਰਨਾਕ ਜੀ, ਇਹ ਤਾਂ ਟੁੱਟਦੀ ਵੀ ਨਹੀਂ ਜੀ, ਕਈ ਵਾਰੀ ਪੈਰ 'ਚ ਫਸ ਜਾਵੇ ਜੇ। ਜਦੋਂ ਚਾਰ ਪੰਜ ਇੱਥੇ ਗੁੱਝਣਾ ਪਈਆਂ ਪਈਆਂ ਹੁੰਦੀਆਂ ਨੇ, ਕਈ ਪੈਰ 'ਚ ਫਸ ਜਾਵੇ, ਇਹ ਤਾਂ ਕਦੇ ਵੀ ਨਹੀਂ ਟੁੱਟਦੀ, ਚਾਰ ਪੰਜ ਤਾਂ ਕਿਤੋਂ ਟੁੱਟਣਗੀਆਂ। ਇਹ ਤਾਂ ਜਮੀ ਨੁਕਸਾਨ ਹੀ ਨੁਕਸਾਨ। ਤਾਂ ਐਂ ਸਮਝ ਲਓ ਵੀ ਅਸੀਂ ਇੱਕ ਤਰ੍ਹਾਂ ਦੇ ਕੰਚ ਖੰਡਿਆ ਰਹੇ ਹਾਂ ਧਰਤੀ ਤੇ। ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ ਹੈ। ਹੁਣ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਵੀ ਵੀਰੋ ਦੇਖੋ, ਇਹ ਸੰਦੇਸ਼ਾ ਜਿਹੜਾ ਇਹਨੂੰ ਮੰਨੋ। ਤੇ ਬੇਨਤੀ ਕਰਦੇ ਹਾਂ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਆਪਾਂ ਰੋਜੀ ਰੋਟੀ ਕਮਾ ਕੇ ਹੀ ਖਾਂਦੇ, ਕਿਹੜਾ ਅੱਗੇ ਡੋਰ ਵੇਚ ਕੇ ਖਾਂਦੇ ਹੈਗੇ ਕਿ ਨਹੀਂ? ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਹੈ ਧਰਮ ਦੀ, ਹਰੇਕ ਬੰਦਾ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ ਹੈ, ਪਰ ਧਰਮ ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਇਸ ਲਈ ਧਰਮ ਨੂੰ, ਆਪਣੇ ਧਰਮ ਨੂੰ ਮੂਹਰੇ ਰੱਖ ਕੇ ਇਹਨਾਂ ਪੰਛੀਆਂ ਬਾਰੇ ਸੋਚੋ। ਜਿਹੜੇ ਬੰਦੇ ਕਿਸੇ ਦੀ ਬਾਂਹ ਵੱਢ ਗਈ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦੀ ਅੱਖ ਵੱਢ ਗਈ, ਨੁਕਸਾਨ ਹੁੰਦਾ ਹੈ, ਉਹਨਾਂ ਬਾਰੇ ਸੋਚੋ।
China dor ਨਾ ਸਿਰਫ ਪੰਛੀਆਂ ਲਈ ਬਲਕਿ ਇਨਸਾਨਾਂ ਲਈ ਵੀ ਖਤਰਨਾਕ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਖਬਰਾਂ ਆਈਆਂ ਨੇ ਕਿ ਨਾ ਸਿਰਫ ਬੱਚੇ ਬਲਕਿ ਨੌਜਵਾਨ ਵੀ ਅਜਿਹੀਆਂ ਡੋਰਾਂ ਕਰਕੇ ਜ਼ਖਮੀ ਹੋਏ ਨੇ, ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਪੰਜਾਬ ਸਰਕਾਰ ਦੇ ਵੀ ਸਖਤ ਆਦੇਸ਼ ਨੇ ਕਿ ਪ੍ਰਸ਼ਾਸਨ ਦੁਕਾਨਾਂ ਤੇ ਜਾ ਕੇ ਚੈਕਿੰਗ ਕਰੇ। ਪੁੱਛ ਪੜਤਾਲ ਹੋ ਵੀ ਰਹੀ ਹੈ, ਦੁਕਾਨਦਾਰਾਂ ਨੂੰ ਚੇਤਾਵਨੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਅਗਾਂਹ ਬਸੰਤ ਪੰਚਮੀ ਹੈ, ਵੱਡੇ ਪੱਧਰ ਤੇ ਪਤੰਗਬਾਜ਼ੀ ਹੁੰਦੀ ਹੈ ਤੇ ਫਿਰ China dor ਕਰਕੇ ਹਾਦਸੇ ਵੀ ਖੂਬ ਪੇਸ਼ ਆਉਂਦੇ ਨੇ, ਪਰ ਸਬਕ ਨਹੀਂ ਲਿਆ ਜਾ ਰਿਹਾ।